ਤੁਸੀਂ ਉਹ ਚੁਕੰਦਰ ਦੀ ਖੇਤੀ ਵੀ ਕਰਵਾਉਂਦੇ ਸੀ ਇਹਦੀ?
ਹਾਂਜੀ ਹਾਂਜੀ, ਸ਼ੂਗਰ ਬੀਟ।
ਸ਼ੂਗਰ ਬੀਟ ਤੇ, ਹਾਂ।
ਉਹਨੂੰ ਪੰਜਾਬੀ ਚ ਚੁਕੰਦਰ ਕਹਿੰਦੇ ਆ।
ਹਾਂ।
ਇਹਦਾ ਬੀਜ ਬਾਹਰੋਂ ਲਿਆਈਦਾ, ਬੈਲਜੀਅਮ, ਨੀਦਰਲੈਂਡ, ਜਰਮਨੀ, ਇਹਨਾਂ ਮੁ- ਤਿੰਨਾਂ ਮੁਲਕਾਂ ਤੋਂ ਬੀਜ ਲਿਆਈਦਾ, ਇੰਪੋਰਟਡ ਬੀਜ ਆ।
ਅੱਛਾ।
ਔਰ ਉਹਦੇ ਲਈ ਸੀਡਲਾਂ ਵੀ ਡਿਫਰੈਂਟ ਇੰਗਲੈਂਡ ਤੋਂ ਮੰਗਾ ਕੇ ਮੰਗਾਈਆਂ ਉਹਨਾਂ ਨਾਲ, ਬਿਲਕੁਲ ਇੱਕ ਦਾਣਾ ਸੁੱਟੇਗੀ ਤੇ ਡਿਸਟੈਂਸ ਸਹੀ ਤੇ ਸੁੱਟੇਗੀ। ਫਿਰ ਉਹਦੇ ਬਾਅਦ ਹਾਰਵੈਸਟਿੰਗ ਵੀ ਉਹਨਾਂ ਨੂੰ ਆਪ ਕਰਕੇ ਦੇਈਦੀ ਆ।
ਤੇ
ਤੋ ਇਹ ਕਾਮਯਾਬ ਆ।
ਕਿੰਨੀ ਕੁਆਂਟੀਟੀ, ਕਿੰਨੇ ਅਹ, ਕਰਦੇ ਹੋ ਕਿੰਨੀ ਕੁ?
ਦੇਖੋ, ਸਾਡੀ ਜਿਹੜੀ ਐਵਰੇਜ ਆਈ, ਤਿੰਨ ਸੌ ਸੱਤ ਕੁਇੰਟਲ ਦੀ ਐਵਰੇਜ ਆਈ ਮਿਲਦੀ ਪੰਦਰਾਂ ਹਜ਼ਾਰ ਏਕੜ, ਪੰਦਰਾਂ ਹਜ਼ਾਰ ਏਕੜ।
ਹਾਂ। ਤੇ ਕਿੰਨੇ ਕਿੰਨੇ ਏਰੀਏ 'ਚ ਤੁਸੀਂ ਕਰਦੇ ਹੋ ਇਹ ਪ੍ਰੋਡਕਸ਼ਨ? ਪੰਦਰਾਂ ਹਜ਼ਾਰ ਏਕੜ। ਅੱਛਾ।
ਤੇ ਜ਼ਿਮੀਂਦਾਰ ਇਹੋ ਜਿਹੇ ਵੀ ਆ ਜਿਨ੍ਹਾਂ ਨੇ ਸਾਢੇ ਚਾਰ ਸੌ, ਪੌਣੇ ਪੰਜ ਸੌ ਕੁਇੰਟਲ,
ਹਾਂ। ਅੱਛਾ।
ਇਹ ਸਵਾ ਲੱਖ ਦਾ ਹੋ ਜਾਂਦਾ ਜੇ ਇਹ। ਲੇਕਿਨ ਗੱਲ ਕਰੀਏ ਪ੍ਰੈਕਟੀਕਲ, ਸਾਢੇ ਤਿੰਨ ਚਾਰ ਸੌ ਕੁਇੰਟਲ ਆਮ ਆ ਤੇ ਲੱਖ ਰੁਪਈਏ ਦਾ ਬਹੁਤ ਹੈ।
ਹੂੰ। ਅੱਛਾ।
ਜ਼ਿਮੀਂਦਾਰ ਖੁਸ਼ ਹੈ, ਖੁਸ਼ ਹੈ, ਖੁਸ਼ ਹੈ।
ਕਿੱਲੇ ਕਿੱਲ ਲੱਖ ਰੁਪਏ ਬਾਅਦ ਲੱਖ ਰੁਪਏ ਮੁਨਾਫਾ ਹੋ ਜਾਂਦਾ।
ਲੱਖ ਰੁਪਈਏ ਦੀ ਫਸਲ ਹੁੰਦੀ ਆ, ਵੀਹ ਪੱਚੀ ਹਜ਼ਾਰ ਘਟਾ ਦਿਓ ਉਹਦੇ ਚੋਂ ਤੇ ਪਝੱਤਰ ਅੱਸੀ ਹਜ਼ਾਰ ਬਚ ਜਾਂਦਾ।
ਹਾਂ। ਹਾਂ।
ਠੀਕ ਹੈ। ਕਣਕ 'ਚ ਕਿੰਨੇ ਬਚਦੇ ਆ?
ਤੇ ਇਹਦਾ ਪ੍ਰੋਸੈਸਿੰਗ ਦਾ ਕੀ ਸਿਸਟਮ ਹੈ ਅੱਗੇ?
ਪੈਂਤੀ ਚਾਲੀ। ਪ੍ਰੋਸੈਸਿੰਗ ਇਹਦੀ ਇੱਕ ਡਿਫਰੈਂਟ ਸਿਸਟਮ ਆ। ਇਹਨੂੰ ਤੁਸੀਂ ਗੰਨੇ ਵਾਂਗਰ ਪੀੜ ਨਹੀਂ ਸਕਦੇ।
ਅੱਛਾ।
ਇਹਦੇ ਆਲੂ ਵਾਂਗਰ ਚਿਪਸ ਬਣਾ ਕੇ ਫਿਰ ਉਹਦੇ ਚੋਂ ਗਰਮ ਪਾਣੀ ਸਿੱਟ ਕੇ ਉਹ ਸ਼ੂਗਰ ਨੂੰ ਐਕਸਟ੍ਰੈਕਟ ਪਾਣੀ 'ਚ ਕਰੀਦਾ, ਪਾਣੀ ਨੂੰ ਬੋਇਲ ਕਰਕੇ ਉਹ ਚੀਨੀ ਬਣਾ।
ਹੂੰ।
ਪ੍ਰੋਸੈਸ ਤਾਂ ਬੜਾ ਲੰਬਾ, ਮੈਂ ਬੜਾ ਸੌਖਾ ਜਿਹਾ ਦੱਸ।
ਨਹੀਂ ਨਹੀਂ, ਉਹ ਤਾਂ ਤੇ ਉਹਦਾ ਵਧੀਆ ਜਿਹੜੇ ਐਂਡ ਪ੍ਰੋਡਕਟ ਹੈ ਉਹਦਾ ਤੇ ਦੂਜੀ ਚੀਨੀ ਦਾ ਕੀ ਫਰਕ ਹੁੰਦਾ?
ਕੋਈ ਵਿਸ਼ੇਸ਼ ਨਹੀਂ, ਮਿੱਠੀ ਹੋ ਮਿੱਠੀ ਇਹ ਆ।
ਅੱਛਾ।
ਹਾਂ, ਜ਼ਹਿਰ ਦੋਨਾਂ 'ਚ ਹੀ ਬਰਾਬਰ ਹੈ। ਉਹ ਕਹਿੰਦੇ ਵੀ ਆਹ ਠੂਆ ਆ ਵੱਡਾ ਤਾਂ ਛੋਟਾ ਆ ਕਿੰਨੇ ਦਾ?
ਹੂੰ।
ਉਹ ਕਹਿੰਦਾ ਇਹ ਵੀ ਪੰਜ ਸੌ ਦਾ। ਕਹਿੰਦਾ ਦੂਜਾ ਛੋਟਾ, ਕਹਿੰਦਾ ਇਹ ਪੌਣੇ ਪੰਜ ਸੌ ਦਾ। ਉਹ ਕਹਿੰਦਾ ਯਾਰ ਬਾ ਫਰਕ ਬੜਾ ਦੋਵਾਂ ਦਾ ਤੇ ਮਿਠਾਸ ਦੋਨਾਂ ਦੀ ਬਰਾਬਰ ਹੈ, ਇੱਕੋ ਗੱਲ।
ਹੂੰ। ਹੂੰ।